ਝੰਡਿਆਂ ਵਾਲੇ ਨੂੰ ਸਿਰੇ ਦਾ ਜਫਾ ਲਾ ਦਿੱਤਾ।
ਭੰਗੜਾ ਪੈਂਦਾ, ਭੰਗੜਾ ਪੈਂਦਾ ਟੈਨ ਸਾਰਾ ਬਰਮ। ਪਲੀਜ਼ ਸੱਤੇ ਭਾਜੀ, ਮਾਇਆ ਫੜ ਲਈ। ਇਹਨਾਂ ਦੇ ਹਰ ਜੱਫੇ ਦੇ ਪੰਜ ਪਾਉਂਡ ਹੈ ਇਹ ਮੈਡਵੇ ਦੀ ਟੀਮ ਦੇ।
ਲਓ ਕਲੀਮ ਮੁੱਲਾ ਮੇਰੇ ਵੀਰੋ ਵਧਿਆ ਹੋਇਆ ਹੈ, ਦੁੱਗਾ ਵਾਲਾ ਤਿਆਰੀ ਦੇ ਵਿੱਚ ਹੈ। ਆਹ ਵੇਖਦਾ ਵੀ ਸੋਨੀ ਵੀ ਤਿਆਰੀ ਦੇ ਵਿੱਚ ਹੈ। ਵੱਡਾ ਮੈਚ, ਦੁਨੀਆ ਜੁੜੀ ਹੋਈ ਅੱਜ ਟੈਲਫੋਰਡ ਦੇ ਮੇਲੇ ਦੇ ਨਾਲ। ਚੋਟੀ ਦੀਆਂ ਟੀਮਾਂ ਦੇ ਦਰਮਿਆਨ ਖੰਡਾ ਖੜਕਣਾ ਗੱਲ। ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ ਅੱਤ, ਕਲੀਮ ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ ਅੱਤ।
ਸਰਾ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ।
ਓਏ ਗੱਭਰੂਆ, ਅੱਤ ਓਏ ਗੱਭਰੂਆ, ਸਰਾ ਓਏ ਗੱਭਰੂਆ, ਦਾ ਵਾਅਦਾ ਕਰ ਦਿੱਤਾ ਹੈ।
ਸਰਾ ਸਰਾ ਸਰਾ। ਨਾਥ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਨੌਜਵਾਨ ਵੱਧ ਰਿਹਾ ਹੈ। ਹਾਂ, ਅੰਮ੍ਰਿਤ ਨਾਥ ਹੈ, ਸਿਰੇ ਦਾ ਮਾਲਾ ਖੇਡ ਕਬੱਡੀ ਦਾ। ਇਸ ਵੇਲੇ ਪਈ ਹੋ ਰੇਡ, ਦੁੱਗਾ ਵਾਲਾ ਫੂਲਾ ਤੇ ਨਾਲ ਕਹਿੰਦੇ ਨੌਜਵਾਨ ਸੋਨੀ ਹੈ ਤੇ ਲੰਬੜ ਖੁਸ਼ੀ ਤੇ ਨਾਥ, ਟੱਕਰ ਸਿਰੇ ਦੀ।
ਟੱਕਰ ਟੱਕਰ ਟੱਕਰ, ਅੱਤ ਖੁਸ਼ੀ ਅੱਤ ਨਾਥ ਅੱਤ ਨਾਥ।
ਹਾਂ, ਬੱਲੇ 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 ਬੱਲੇ, ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਸਿਰਾ ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ।
ਆਓ ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ।
ਬੱਲੇ ਬੱਲੇ ਕਰਵਾਤੀ ਆ,
ਕਬੱਡੀ ਪਾ ਰਿਹਾ ਸੁਖ ਵਾਸੀ ਹੋਣੀ ਆਦੇ ਮੇਲੇ ਦਾ ਮਰੀਕ ਬੜੈਚ ਮਿੱਕਾ ਸੈਦੋ ਵਾਲੀਆ ਜੁੜਿਆ ਹੋਇਆ। ਲਓ ਇਸ ਸਮੇਂ ਮੇਸ਼ੀ ਤੇ ਫੁੱਲੇ ਦੇ ਦਰਮਿਆਨ ਟੱਕਰ ਕਾਦਾਰ ਖੇਡ ਮੈਦਾਨ, ਟੱਕਰ ਸਿਰੇ ਦੀ ਹੈ।
ਟੱਕਰ ਸਿਰੇ ਦੀ ਹੈ ਐਨ। ਬੱਲੇ ਬੱਲੇ ਫੂਲਾ, ਬੱਲੇ ਬੱਲੇ ਕਰਵਾ ਗਿਆ।
ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ।
ਸੁੱਖੀ ਬੈਂਸ ਵੱਲੋਂ ਸੌ ਪੁਆਇੰਟ ਲਾਡੀ ਤੇ
ਸੁੱਖਾ ਚੱਕਾਂ ਵਾਲਾ ਤੇ ਬਾਗੀ ਟਵਾਲ ਸੱਤਾ ਮਠੱਡਾ। ਖੁਸ਼ੀ ਦੇ ਹਰੇਕ ਜੱਫੇ ਦਾ ਸੌ ਪਾਉਂਡ ਖੁਸ਼ੀ।
ਸੌ ਪਾਉਂਡ ਕਰ ਦਿੱਤਾ, ਸੌ ਪਾਉਂਡ ਕਰ ਦਿੱਤਾ।
ਸੱਤਾ ਬਾਗੀ ਤੇ ਸੁੱਖਾ ਗ੍ਰੇਜੈਂਟ ਕਬੱਡੀ ਕਲੱਬ ਨੇਕੇ ਢਾਲੀਵਾਲ ਵੱਲੋਂ ਵੀ ਮਾਨ ਸਨਮਾਨ ਸ਼ੀਰਾ ਜੀ ਕਹਿੰਦੇ ਦਿੱਤੇ ਜਾ ਰਹੇ ਹੈ। ਸਾਹਮਣੇ ਕਬੱਡੀ ਨਾਥ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ।
ਹਾਂ ਨਾ ਦੀ ਕਬੱਡੀ ਆ ਵੇਖ ਰਿਹਾ ਵੀ ਜੋਧਾ ਸੁਰਖਪੁਰ ਦੀ ਧਰਤੀ ਦਾ ਹੈ। ਹਾਂ ਸੋਨੀਆ ਫਕਰ ਝੰਡਿਆਂ ਵਾਲਾ, ਗੱਲ ਸੌ ਪਾਉਂਡ ਦੀ ਹੈ, ਗੱਲ ਸੌ ਪਾਉਂਡਾਂ ਦੀ ਹੈ ਮੇਰੇ ਮਿੱਤਰੋ। ਆਓ ਵੇਖੋ ਵੀ ਸੋਨੀ ਆ ਤੋਏ ਗੱਭਰੂਆ, ਆ ਤੋਏ ਗੱਭਰੂਆ। ਲਓ ਫਕਰ ਝੰਡਿਆਂ ਵਾਲੇ ਨੂੰ ਸਿਰੇ ਦਾ ਜਫਾ ਲਾ ਦਿੱਤਾ।
ਸਿਰਾ ਭੰਗੜਾ ਪੈਂਦਾ, ਭੰਗੜਾ ਪੈਂਦਾ ਟੈਨ ਸਾਰਾ ਬਰਾ ਹੋ ਗਿਆ।
ਸਾਹਮਣੇ।
ਅੱਜ ਇਤਿਹਾਸ ਰਚਿਆ ਗਿਆ england ਦੇ ਵਿੱਚ। ਰੀਪਲੇ ਹੈ ਚੈੱਕ, ਟੈਕਨੀਕਲ ਕਮੇਟੀ ਧਿਆਨ ਦੇਵੇਗੀ।
ਹਾਂ
ਸਾਹਮਣੇ ਕਬੱਡੀ ਪੈ ਰਹੀ ਹੈ ਮੇਰੇ ਵੀਰੋ।
ਇੱਧਰ ਅਮਨ ਵੀਰੇ ਡੱਬ ਵੱਲੋਂ ਵੀਹ ਪਾਉਂਡ ਕੁਲਵਿੰਦਰ ਨੂੰ।
ਹਾਂ।
ਸਿਰਾ ਓਏ ਫੂਲਿਆ ਸਿਰਾ।